ਗੁਰਸੇਵਕ, ਹੁਣ ਤੂੰ ਆਪਾਂ ਗੱਲ ਕਰਦੇ ਸੀ ਜਿਵੇਂ ਹਨਾ, ਉਹਦੇ ਵਿੱਚ ਫੋਕ ਕਹਿੰਦੇ ਸੀ ਆਪਾਂ ਹੈਗੀ ਆ ਹਨਾ, ਇਹਦੇ ਵਿੱਚ ਤੂੰ ਫੋਕ ਦਾ ਯਾਰ ਮੈਨੂੰ ਤਾਂ ਕੋਈ ਦੀਂਦਾ ਨਹੀਂ, ਤੈਨੂੰ ਦਿਖ ਰਿਹਾ ਕੋਈ ਦਾਣਾ?
ਹੂੰ। ਹੈ ਹੀ ਨਹੀਂ।
ਤਰਾਨਵੇਂ ਗਿਣੇ ਸੀਗੇ ਬਾਈ।
ਚਾਰ ਸੌ ਤਰਾਨਵੇਂ
ਬਾਕੀ ਗੱਲ ਯਾਰ ਹੈਗੀ ਆ ਦਮਦਾਰ, ਤੁਹਾਨੂੰ ਅਸੀਂ ਵੀਡੀਓ ਵੀ ਨਾਲ ਸਾਂਝੀ ਕਰਾਂਗੇ।
ਐਂ ਲੱਗਦਾ ਜਿਵੇਂ ਦੋ ਬੱਲੀਆਂ ਭਰੀਆਂ ਹੱਥ ਤੇ।
ਹਾਂ, ਲੱਗਦੀ ਆ ਨਾ ਵੀ ਬੱਲੀਆਂ ਦੋ ਹੁੰਦੀਆਂ ਹੱਥ 'ਚ। ਕਿਸਾਨ ਵੀਰੋ, ਅੱਜ ਆਪਾਂ ਫਿਰ ਪਹੁੰਚੇ ਆ ਪਿੰਡ ਉੱਡਤ ਭਗਤ ਰਾਮ ਤੇ ਬਾਈ ਗੁਰਸੇਵਕ ਆਪਣੇ ਨਾਲ ਆ, ਪਹਿਲਾਂ ਵਾਲੀ ਵੀਡੀਓ ਵਾਂਗ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਵੈਰਾਈਟੀ ਇੱਕ ਤੁਹਾਡੇ ਵਾਸਤੇ ਹੋਰ ਲੈ ਕੇ ਆਏ ਆ, ਹਾਈਬ੍ਰਿਡ ਅਠਾਈ ਪੀ ਸਤਾਹਠ ਤੇ ਪਾਇਨੀਅਰ ਦੀ ਵੈਰਾਈਟੀ ਆ। ਇਹਦੇ ਕੀ ਕੀ ਬਾਈ ਨੇ ਇਹਦੇ ਵਿੱਚ ਖਾਦ ਪਾਈ ਆ, ਸਪਰੇਅ ਕੀਤੀ ਆ ਤੇ ਕਿੱਥੋਂ ਤੱਕ ਬਾਈ ਅੱਜ ਤੱਕ ਇਹਨੂੰ ਕਿੰਨਾ ਖਰਚਾ ਕਰ ਚੁੱਕਿਆ ਇਹਦੇ ਉੱਤੇ। ਆਵਾਂਗੇ ਪਚੱਤਰ ਜ਼ੀਰੋ ਇੱਕ, ਪਚੱਤਰ ਜ਼ੀਰੋ ਇੱਕ, ਪਚੱਤਰ ਇੱਕ ਜ਼ੀਰੋ ਇੱਕ ਦਾ ਝਾੜ, ਜੋ ਵੀ ਉਹਦੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੀ ਕਿਹੜੀ ਆਪਣੇ ਵਾਸਤੇ ਲਾਹੇਵੰਦ ਰਹਿ ਸਕਦੀ ਹੈ ਵੈਰਾਈਟੀ, ਕਿਹੜੀ ਘੱਟ ਟਾਈਮ ਲੈਂਦੀ ਹੈ ਤੇ ਕਿਹੜੀ ਜ਼ਿਆਦਾ ਟਾਈਮ ਲੈਂਦੀ ਆ।
ਬਰਸ ਹੂੰ।
ਤੇ ਬਾਈ ਗੁਰਸੇਵਕ ਜੀ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਬਾਈ ਜੀ ਦੱਸੋ ਕਰਾਂ,
ਸਤਿ ਸ਼੍ਰੀ ਅਕਾਲ ਬਾਈ। ਹਾਂਜੀ,
ਜਿਹੜੀ ਇਹ ਅਠਾਈ ਪੀ ਸਤਾਹਠ ਵੈਰਾਈਟੀ ਆ, ਸਭ ਤੋਂ ਪਹਿਲਾਂ ਤਾਂ ਦੱਸੋ ਵੀ ਕਿੰਨਾ ਕੁ ਸਮਾਂ ਲੈ ਜਾਂਦੀ ਹੈ ਇਹ?
ਇਹ ਬਾਈ ਪਚੱਤਰ ਜ਼ੀਰੋ ਦੇ ਇੱਕ ਦੇ ਕੰਪੈਰੀਜ਼ਨ ਤੋਂ ਪੰਦਰਾਂ ਵੀਹ ਦਿਨ ਵੱਧ ਲੈ ਜਾਂਦੀ ਹੈ।
ਅੱਛਾ, ਪੰਦਰਾਂ ਵੀਹ ਦਿਨ ਯਾਨੀ ਕਿ ਉਹ ਤੋਂ ਵੱਧ ਲੈਂਦੀ ਹੈ ਇਹ।
ਹੂੰ। ਹਾਂ, ਵੀ ਇੱਕ ਸੌ ਪੈਂਤੀ ਚਾਲੀ ਦਿਨ, ਪੰਤਾਲੀ ਦਿਨ ਤੱਕ ਲੈ ਜਾਂਦੀ ਹੈ।
ਠੀਕ ਆ। ਤੇ ਇੱਕ ਹਾਈਟ ਹੂਈਟ ਬਹੁਤ ਸੋਹਣੀ ਹੈ ਇਹਦੀ ਯਾਰ ਹਨਾ।
ਹੂੰ। ਹਾਈਟ ਤਾਂ ਬਾਈ ਇਹਦੀ ਮੰਨ ਲਓ ਛੇ ਫੁੱਟ ਦੇ ਕਰੀਬ ਹੈ। ਹੁਣ ਆਪਾਂ ਪਹੀ ਤੇ ਖੜੇ ਆ।
ਹਾਂ, ਆਪਾਂ ਪਹੀ ਤੇ ਖੜੇ ਆਂਗੇ ਵੈਸੇ ਹਨਾ, ਪਾਣੀ ਆ ਗਿੱਲਾ ਨਹੀਂ, ਤੁਹਾਨੂੰ ਵਿੱਚ ਵੜ ਕੇ ਦਿਖਾ ਦਿੰਦੇ।
ਹੂੰ ਹੂੰ ਹੂੰ।
ਬੱਲੀ ਦੀ ਮੁੰਜਰ ਮੰਜਰ ਇਹਦੀ ਵੀ ਬਹੁਤ ਸੋਹਣੀ ਹੈ ਯਾਰ ਹਨਾ।
ਹਾਂਜੀ ਹਾਂਜੀ।
ਤੇ
ਇਹਦੇ ਵਿੱਚ ਬਾਈ ਆਪਾਂ ਢਾਈ ਬੋਰੀਆਂ ਯੂਰੀਆ ਦੀਆਂ, ਨਾਲ ਉਹੀ ਜਿੰਕ ਗਿਆਰਾਂ ਵੀਟਾ ਪ੍ਰੋ ਦੀ, ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਈ ਹੈ ਬਾਈ ਪਦਾਨ, ਪੰਤਾਲੀ ਦਿਨਾਂ ਦੀ ਹੋਈ ਸੀ ਜਦੋਂ, ਪੰਜਾਹ ਦਿਨਾਂ ਦੀ ਬਸ।
ਅੱਛਾ, ਠੀਕ ਹੈ।
ਉਦੋਂ ਬਾਅਦ ਬਾਈ ਇਹ ਮੰਨ ਲਓ ਮੀਂਹ ਜਦੋਂ ਹਟ ਗਏ ਸੀਗੇ, ਮੁੰਜਰ ਚ ਮੰਨ ਲਓ ਵੀ ਗੋਬੇ ਚ ਸੀ ਜੀਰੀ, ਉਦੋਂ ਬਾਈ ਇਹਦੇ ਉੱਤੇ ਆਪਾਂ ਇੱਕ ਸੁੰਡੀ ਵਾਲੀ ਤੇ ਇੱਕ ਤੇਲੇ ਵਾਲੀ ਤੇ ਇੱਕ ਫੰਗੀ ਸਾਈਡ ਦੀ ਸਪਰੇਅ ਕਰੀ ਹੈ, ਤਿੰਨੇ ਇਕੱਠੀਆਂ।
ਹੂੰ ਵੀ ਸਪਰੇਅ ਜਾਣੀ ਕਿ ਇਹਦੇ ਉੱਤੇ ਆਪਾਂ ਥੋੜਾ ਜਿਹਾ ਉਹਦੇ ਨਾਲੋਂ ਖਰਚਾ ਵਧਾਤਾ, ਉਹਦੇ ਨਾਲੋਂ ਖਰਚਾ ਵੱਧ ਗਿਆ ਇਹਦੇ ਤੇ।
ਹਾਂ, ਖਰਚਾ ਬਾਈ ਇਹਦੇ ਵਿੱਚ ਪਦਾਨ ਵੀ ਵੱਧ ਪੈ ਗਈ ਉਹਦੇ ਨਾਲੋਂ ਤੇ ਸਪਰੇਅ ਵੀ ਹੋ ਗਈ।
ਹਾਂ, ਇੱਕ ਐਕਸਟਰਾ ਸਪਰੇਅ ਹੋ ਗਈ ਹਨਾ, ਜਾਣੀ ਕਿ ਉਹ ਤੇ ਆਪਾਂ ਜਿਹੜਾ ਇਕੱਲਾ ਯੂਰੀਆ ਤੇ ਸੀਗੀ ਤੇ ਇਹਦੇ ਵਿੱਚ ਪਦਾਨ ਵੀ ਪੈ ਗਈ, ਸਪਰੇਅ ਵੀ ਕਰੀ ਗਈ।
ਹਾਂਜੀ। ਹੂੰ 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 ਹੂੰ
ਤੇ ਰੰਗਤ ਰੁੰਗਤ ਇਹਦੀ ਬਹੁਤ ਸੋਹਣੀ ਫੜੀ ਆ ਹਜੇ ਤਾਈਂ।
ਹੂੰ।
ਤਕਰੀਬਨ ਹਾਈਟ ਹੈਗੀ ਹੈਗੀ ਨਾ ਛੇ ਤਾਂ ਸਾਢੇ ਪੰਜ ਫੁੱਟ ਤਾਂ ਆਰਾਮ ਨਾਲ ਹੈਗੀ ਆ ਹਨਾ ਹਨਾ।
ਛੇ ਆ ਬਾਈ ਵਿੱਚ ਸਪਰੇਅ ਕਰਾਈ ਆ, ਬੰਦੇ ਦੀਂਦੇ ਨਹੀਂ ਸੀ ਵਿੱਚ।
ਅੱਛਾ ਜੀ, ਠੀਕ ਆ।
ਹੂੰ ਹੂੰ
ਇੱਥੇ ਥੋੜਾ ਸਾਈਡਾਂ ਤੇ ਥੋੜਾ ਊਂ ਵੀ ਉਹ ਹੁੰਦਾ ਹਨਾ, ਘੱਟ ਕੱਦ ਕਾਠ ਲੱਗਦਾਗਾ।
ਹੂੰ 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 ਹੂੰ।
ਤੇ ਵੈਰਾਈਟੀ ਤੁਸੀਂ ਚੈੱਕ ਕਰ ਸਕਦੇ ਹੋ ਵੀਰੋ। ਤੇ ਆਪਾਂ ਇਹਦੀ ਸਭ ਤੋਂ ਵੱਡੀ ਖਾਸੀਅਤ ਜਿਹੜੀ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਹੁਣ, ਜਿਹੜੀ ਇਹ ਦਾਣੇ ਤੁਸੀਂ ਆਪਾਂ ਬੱਲੀ ਦੇਖ ਰਹੇ ਹੋ ਹਨਾ, ਇਹਦੇ ਬਈ ਆਪਣੀ ਗੱਲ ਹੋਈ ਸੀ, ਆਪਾਂ ਦਾਣੇ ਗਿਣੇ ਸੀਗੇ,
ਦਾਣੇ ਦੀ ਗਿਣਤੀ ਦਾ ਇਹਦੇ ਬਾਈ ਹੈਗੇ ਦਾਣੇ ਦੋ ਸੌ ਅੜਤਾਲੀ ਦਾਣੇ ਇੱਕ ਬੱਲੀ 'ਚ।
ਯਾਨੀ ਕਿ ਇੱਕ ਮੁੰਜਰ ਦੇ ਵਿੱਚ ਦੋ ਸੌ ਅੜਤਾਲੀ ਦਾਣੇ ਆ, ਪੂਰੇ ਗਿਣੇ ਆ ਤੁਸੀਂ ਹੈਂ।
ਹਾਂਜੀ, ਪੂਰੇ ਜਮਾ ਬਾਈ।
ਅੱਛਾ, ਤੇ ਆਪਾਂ ਜਿਹੜੀ ਅੱਗੇ ਗੱਲ ਕਰੀ ਸੀ ਉਸ ਵੈਰਾਈਟੀ ਦੀ ਤੇ ਪਚੱਤਰ ਜ਼ੀਰੋ ਇੱਕ ਦੀ, ਉਹਦੇ ਮੁਕਾਬਲੇ 'ਚ ਕਿਵੇਂ ਕਿੰਨਾ ਕੁ ਫਰਕ ਹੈ ਇਹਦਾ?
ਹੂੰ। ਉਹਦੇ ਮੁਕਾਬਲੇ ਬਾਈ ਉਹਦੇ ਦਾਣੇ ਇਹਦੇ ਨਾਲੋਂ ਦੁੱਗਣੇ ਆ ਮੰਨ। ਇਹਦੇ ਹੈਗੇ ਦੋ ਸੌ ਅੜਤਾਲੀ ਦਾਣੇ ਇੱਕ ਬੱਲੀ 'ਚ, ਇੱਕ ਮੁੰਜਰ 'ਚ।
ਅੱਛਾ,
ਉਹਦੇ ਦਾਣੇ ਹੈਗੇ ਸੀ ਬਾਈ ਇੱਕ ਮੁੰਜਰ 'ਚ ਚਾਰ ਸੌ ਤਰਾਨਵੇਂ ਦਾਣੇ।
ਚਾਰ ਸੌ ਤਰਾਨਵੇਂ ਦਾਣੇ ਉਸ ਵੈਰਾਈਟੀ ਦੇ ਵਿੱਚ।
ਹਾਂ ਹਾਂ।
ਤੇ ਯਾਰ ਅੱਜ ਕੱਲ ਜਿਵੇਂ ਠੀਕ ਆ ਹਨਾ, ਤੁਸੀਂ ਕਹਿ ਰਹੇ ਹੋ ਵੀ ਇਹਦੇ ਮੁੰਜਰ ਦੇ ਜਿਹੜੇ ਦੋ ਸੌ ਅੜਤਾਲੀ ਦਾਣੇ ਤੇ ਉਹਦੇ ਚਾਰ ਸੌ ਤਰਾਨਵੇਂ ਦਾਣੇ ਕਹਿ ਰਹੇ ਹੋਗੇ।
ਅੜਤਾਲੀ ਦਾਣੇ। ਹਾਂਜੀ ਹਾਂਜੀ ਹਾਂਜੀ।
ਤੇ ਯਾਰ ਕਿਸਾਨ ਵੀਰਾਂ ਦੀ ਤਾਂ ਪਹਿਲੀ ਪਸੰਦ ਹੀ ਅਠਾਈ ਵੀਹ ਸਤਾਹਠ ਹੈਗੀ, ਉਹਦੇ ਬਾਰੇ ਤਾਂ ਜਾਣਦੇ ਬਹੁਤ ਘੱਟ ਹੈਗੇ ਲੋਕ।
ਉਹ ਬਾਈ ਆਪਾਂ ਵੀ ਇਸ ਸਾਲ ਪਹਿਲੀ ਵਾਰ ਲਾਈ ਹੈ ਤੇ ਆਪਾਂ ਬਾਈ ਝਾੜ ਬਾਰੇ ਹਜੇ ਕੁਝ ਨਹੀਂ ਕਹਿ ਸਕਦੇ ਵੀ ਕਿਹੜੀ ਵੱਧ ਦਿੰਦੀ ਝਾੜ।
ਹਾਂ ਨਹੀਂ ਯਾਰ ਬਾਈ, ਜਿਵੇਂ ਤੁਸੀਂ ਦੱਸ ਰਹੇ ਹੋਗੇ ਵੀ ਯਾਰ ਦਾਣਿਆਂ ਦੀ ਬੱਲੀ ਦਾ ਹੀ ਅੱਧ ਦਾ ਫਰਕ ਪੈ ਗਿਆ ਇਹਦਾ ਤਾਂ weight ਦਾ।
ਹਾਂ ਹਾਂ ਬਾਈ, ਝਾੜ ਬਾਰੇ ਬਾਈ ਆਪਾਂ ਅੱਗੇ ਜਦੋਂ ਵੱਢੀ ਦੱਸ ਦਾਂਗੇ। ਇਹ 'ਚ ਬਾਈ ਥੋੜੀਆਂ ਜਿਹੀਆਂ ਦੋ ਤਿੰਨ ਦਿੱਕਤਾਂ ਜੀਆਂ ਇਹ 'ਚ ਪ੍ਰੋਬਲਮ ਆਏ ਨੇ। ਇੱਕ ਤਾਂ ਇਹਤੇ ਬਾਈ ਸਪਰੇਅ ਵੀ ਐਕਸਟਰਾ ਕਰਨੀ ਪੈਂਦੀ ਹੈ।
ਠੀਕ ਹੈ,
ਦੂਜੀ ਗੱਲ ਬਾਈ ਇਹਦਾ ਪਰਾਲ ਵਾਲਾ ਬਣਦਾ, ਪਰਾਲ ਸਾਹਮਣਾ ਵੀ ਔਖਾ ਹੈ।
ਠੀਕ ਹੈ।
ਤੀਜੀ ਗੱਲ ਸਭ ਤੋਂ ਵੱਡੀ ਬਾਈ ਇਹ ਦੋ ਚਾਰ ਮਣ ਕਣਕ ਦਾ ਝਾੜ ਵੀ ਘਟਾਉਂਦੀ ਹੈ।
ਕਣਕ ਤੇ ਵੀ ਅਸਰ ਪਾਉਂਦੀ ਹੈ ਇਹ?
ਹਾਂ ਹਾਂ, ਵੈਰਾਈਟੀ ਬਹੁਤ ਸੋਹਣੀ ਆਊ।
ਅੱਛਾ ਯਾਰ, ਦੇਖੋ ਵੈਰਾਈਟੀ ਸੋਹਣੀ ਆ। ਬਾਈ ਨੇ ਕੁਛ ਕੁ ਨੈਗੇਟਿਵ ਗੱਲਾਂ ਦੱਸੀਆਂ ਜਿਹੜੀਆਂ, ਇੱਕ ਤਾਂ ਕਹਿੰਦਾ ਆਪਾਂ ਨੂੰ ਪਤਾ ਹੀ ਆ ਬਾਈ ਕੱਦ ਕਾਠ ਬਹੁਤ ਆ, ਪਰਾਲ ਇਹਦਾ ਬਣਨਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਹੂੰ ਹੂੰ।
ਤੇ ਇੱਕ ਜਿਵੇਂ ਬਾਈ ਕਹਿ ਰਿਹਾਗਾ ਵੀ ਮੰਨ ਕੇ ਚਲੋ ਕਣਕ ਤੇ ਅਸਰ ਪਾ ਰਹੀ ਹੈ, ਕਹਿੰਦਾ ਇਹ
ਹਾਂ ਵੀ ਦੋ ਚਾਰ ਮਣ ਤੇ ਬਈ ਪੈਂਦਾ ਫਰਕ,
ਵੀ ਕਣਕ ਤੇ ਵੀ ਅਸਰ ਪੈਂਦਾ ਦਿਖਾਉਂਦੀ ਆ ਅਸਰ, ਜਾਣੀ ਕਿ ਹੂੰ ਹਾਂ ਕੱਦ ਕਾਠ ਬਹੁਤ ਆ।
ਕਿਉਂਕਿ ਬਾਈ ਇਹ ਪਰਾਲ ਬਹੁਤ ਜ਼ਿਆਦਾ, ਕੱਦ ਦੇਖੋ ਛੇ ਫੁੱਟ ਦੇ ਕਰੀਬ ਹੈ
ਤੇ ਤੁਸੀਂ ਪਹਿਲ ਕਿਹੜੀ ਵੈਰਾਈਟੀ ਨੂੰ ਦੇ ਰਹੇ ਹੋਗੇ ਫਿਰ?
ਬਾਈ। ਹਜੇ ਇਹ ਜਿਹੜੀ ਅਠਾਈ ਪੀ ਸਤਾਹਠ ਹੈ ਤਾਂ ਆਪਾਂ ਬਾਈ ਬਹੁਤ ਬਹੁਤ ਟਾਈਮ ਤੋਂ ਲਾਉਂਦੇ ਆਏ ਆ।
ਹਲੇ ਠੀਕ ਹੈ, ਠੀਕ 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 ਹੈ,
ਠੀਕ ਹੈ, ਪਿਛਲੇ ਸਾਲ ਵੀ ਲਾਈ ਸੀ, ਉਦੋਂ ਪਿਛਲੇ ਸਾਲ ਵੀ ਲਾਈ ਸੀਗੀ। ਜਿਹੜੀ ਪਚੱਤਰ ਜ਼ੀਰੋ ਇੱਕ ਉਹ ਆਪਾਂ ਲਾਈ ਹੈ ਪਹਿਲੀ ਵਾਰ, ਇਸ ਕਰਕੇ ਆਪਾਂ ਕੰਪੈਰੀਜ਼ਨ ਹਜੇ ਵੀ ਕੁਝ ਨਹੀਂ ਕਹਿ ਸਕਦੇ, ਵੀ ਅਸਲ ਝਾੜ ਦੱਸੂਗਾ ਵੀ ਕਿਹੜੀ ਦਾ ਵੱਧ ਨਿਕਲਦਾ।
ਠੀਕ ਹੈ। ਅਸਲ ਬਾਈ ਕਹਿੰਦਾ ਜਦੋਂ ਆਪਾਂ ਮਸ਼ੀਨ ਚੱਲ ਪਈ, ਮੈਨੂੰ ਕਹਿੰਦਾ ਤੁਸੀਂ ਉਦੋਂ ਪਹੁੰਚੋ, ਆਪਾਂ ਜ਼ਰੂਰ ਸਾਂਝੀ ਕਰਾਂਗੇ ਵੀਡੀਓ ਤੁਹਾਡੇ ਨਾਲ। ਤੇ ਇੱਕ ਗੱਲ ਹੋਰ ਆ ਬਾਈ ਗੁਰਸੇਵਕ, ਜਿਵੇਂ ਆਪਾਂ ਉਹ ਬੱਲੀ ਦੇਖੀ ਸੀਗੀ ਹਨਾ, ਉਹਦੇ ਵਿੱਚ ਯਾਰ ਆ ਸਿੰਗਲ ਦਾਣੇ ਜਿਹੜੇ ਦਿਸੀ ਜਾਂਦੇ ਹੈਗੇ, ਮਤਲਬ ਇਕੱਲੀ ਫੋਕ ਦੇ, ਉਹ ਚ ਹੈ ਨਹੀਂ ਸੀ ਯਾਰ, ਇਹ ਚ ਹੈਗੇ ਨੇਗੇ ਹਨਾ।
ਹਾਂ ਹਾਂ ਹਾਂ। ਥੋੜੇ ਗਾਣੇ ਤਾਂ ਵੀ ਇਹ ਚ ਵੀ ਹੈ ਤੇ ਥੋੜੇ ਗਾਣੇ ਉਹ ਚ ਵੀ ਹੈਗੇ ਨੇਗੇ
ਨਹੀਂ ਉਹ ਚ ਯਾਰ ਜ਼ਮੀਨ ਨਹੀਂ ਦਿਖੇ ਮੈਨੂੰ ਤਾਂ।
ਨਾ, ਉਹ ਚ ਵੀ ਥੋੜੇ ਗਾਣੇ ਤਾਂ ਹੈਗੇ, ਪਰ ਇਹ ਚ ਇਹ ਚ ਵੀ ਹੈਗੇ ਵੀ ਦਾਣਿਆਂ ਦੀ ਰੰਗਤ ਉਹਦੀ ਇਦੋਂ ਸੋਹਣੀ ਹੈ, ਇਹਦੇ ਵਿੱਚ ਕਾਲੇ ਜਿਹੇ ਦਾਣੇ ਹੈਗੇ।
ਅੱਛਾ ਜਿਵੇਂ ਹਾਂ ਵੀ ਆ ਤੁਸੀਂ ਚੈੱਕ ਕਰ ਸਕਦੇ ਹੋ, ਹਾਂ ਇਹ ਚ ਹੈਗਾ ਫਰਕ।
ਹਾਂ
ਉਹਦੀ ਦਾਣਿਆਂ ਦੀ ਸ਼ਾਈਨਿੰਗ ਵੀ ਬਹੁਤ ਸੋਹਣੀ ਆ ਹਨਾ, ਪੱਕ।
ਹਾਂ, ਉਹ ਥੋੜੀ ਜਿਹੀ ਪੱਕ ਵੀ ਜ਼ਿਆਦਾ ਗਈ।
ਹਾਂ ਇਹਦੇ ਨੂੰ ਟਾਈਮ ਥੋੜਾ ਪਹਿਲਾਂ ਲੱਗੀ ਸੀ ਜਾਂ ਬਰਾਬਰ ਲੱਗੀਆਂ ਤੇਰੇ ਕੋਲੇ?
ਬਸ ਬਈ ਹਫ਼ਤੇ ਦਾ ਫਰਕ ਹੈ।
ਹਫਤੇ ਦਾ ਫਰਕ ਹੈ, ਚਲੋ ਹੁੰਦਾ ਹੀ ਆ ਹਨਾ ਕਿ ਲੇਬਰ ਦਾ ਦਿੱਕਤ ਪੈ ਜਾਂਦੀ ਕਈ ਵਾਰੀ, ਜਾਂ ਲਾਉਂਦੇ ਕਰਦੇ ਸਮਾਂ ਇੰਨਾ ਕੁ ਲੱਗ ਜਾਂਦਾ।
ਹੂੰ ਹੂੰ ਹੂੰ।
ਤੇ ਬਾਈ ਜੀ ਇੱਕ ਹੁਣ ਆਪਣੇ ਸੱਜਣਾ ਮਿੱਤਰ ਜਿਹੜੇ ਦੇਖ ਰਹੇ ਨੇ, ਇਹਨਾਂ ਨੂੰ ਵੀ ਮਾੜਾ ਜਿਹਾ ਦੱਸ ਦਿਓ, ਹੌਸਲਾ ਦੇ ਦਿਓ।
ਟੀਆਂ ਬਈ ਦੋਨੇ ਬਹੁਤ ਚੰਗੀਆਂ ਐ, ਦੋਨੇ ਮੰਨ ਲਓ ਆਪਣੇ ਡੇਢ ਨੰਬਰ ਪਾਣੀ ਹੈ। ਵੈਰਾਈਟੀ ਆਪਾਂ ਤਾਂ ਪਹਿਲਾਂ ਤੋਂ ਲਾਉਣੇ ਆਉਣੇ ਆ, ਵਧੀਆ ਝਾੜ ਹੈ ਇਹਦਾ ਵੈਰਾਈਟੀ ਦਾ। ਤੇ ਅਸਲ ਆਪਾਂ ਝਾੜ ਤੋਂ ਦੱਸ ਸਕਦੇ ਆ ਬਈ ਹਨਾ, ਆਪਾਂ ਕਹਿ ਦਈਏ ਵੀ ਪਚੱਤਰ ਜ਼ੀਰੋ ਇੱਕ ਵੀ ਚੰਗੀ ਹੈ, ਜਦੋਂ ਉਹਦਾ ਝਾੜ ਆਪਾਂ ਤੁਲ ਗਈ ਜੀਰੀ ਉਦੋਂ ਉਦੋਂ ਜਾਣਕਾਰੀ ਦੇ ਸਕਦੇ ਆ ਆਪਾਂ, ਪਹਿਲਾਂ ਗੁੰਮਰਾਹ ਨਹੀਂ ਕਰਦੇ ਕਿਸੇ ਨੂੰ।
ਜਾਣੀ ਕਿ ਹਲੇ ਹਲੇ ਤਾਈਂ ਆਪਾਂ ਝਾੜ ਬਾਰੇ ਕੋਈ ਗੱਲ ਨਹੀਂ ਕਰਦੇ ਕਿਸਾਨ ਵੀਰੋ, ਅਸੀਂ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਇਸੇ ਕਰਕੇ ਕਹਿੰਦੇ ਆ ਸਾਡੇ ਪੇਜ ਨੂੰ ਫੋਲੋ ਲਾਈਕ ਜ਼ਰੂਰ ਕਰਦਿਆ ਕਰੋ, ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹਰ ਇੱਕ ਕਿਸਾਨ ਤੱਕ ਪਹੁੰਚ ਜੇ। ਅਸੀਂ ਚੰਗੀਆਂ ਵੀਡੀਓ ਤੁਹਾਡੇ ਕੋਲ ਲੈ ਕੇ ਆਇਆ ਕਰਾਂਗੇ। ਧੰਨਵਾਦ ਜੀ।